ਨਸ਼ੇ ਦਾ ਕਾਰੋਬਾਰ ਕਰਨ ਵਾਲੇ ਹੋ ਜਾਓ ਸਾਵਧਾਨ ਹੁਣ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲੂਗਾ ਪੰਜਾਬ ਪੁਲਿਸ ਦਾ ਪਿਆ ਪੰਜਾਬ ਜਿੱਦਾਂ ਕੀ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁਸ ਨਸ਼ਿਆ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਘਰ ਟਾਇਆ ਜਾ ਰਹੇ ਹਨ ਉਸੇ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਅੰਮ੍ਰਿਤਸਰ ਦੇ ਵਿੱਚ ਇਕ ਸੰਦੀਪ ਸਿੰਘ ਉਰਫ ਲਾਡੀ ਦਾ ਘਰ ਟਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਪਰ ਪਹਿਲੇ ਤੋਂ ਹੀ ਤਿੰਨ ਪਰਚੇ ਦਰਜ ਸਨ ਤਿੰਨ ਬੱਚੇ ਲੜਾਈ ਝਗੜੇ ਦੇ ਤਿੰਨ ਬੱਚੇ ਐਨਡੀਪੀਐਸ ਦੇ ਅਤੇ ਤਿੰਨ ਬੱਚੇ ਆਰਮਜ਼ ਵੈਪਨ ਦੇ ਦੱਸਿਆ ਜਾ ਰਿਹਾ ਹੈ ਕਿ ਅਮ੍ਰਿਤਸਰ ਜੇਲ੍ਹ ਦੇ ਵਿੱਚ ਇਹ ਇਸ ਟਾਈਮ ਬੰਦ ਹੈ ਅਤੇ ਹੋਰ ਵੀ ਕੁਝ ਸਾਥੀ ਨੇ ਜਿਨ੍ਹਾਂ ਦੀ ਜਾਂਚ ਪਟਾਲ ਜਾਰੀ ਹੈ ਐਸੇ ਵਿਸ਼ੇ ਦੇ ਵਿੱਚ ਦਲ ਕਰਨ ਲਈ ਮੌਕੇ ਤੇ ਪਹੁੰਚੇ ਡੀਸੀਪੀ ਵਿਜੇ ਆਲਮ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜੁਧ ਨਸ਼ਿਆਂ ਵਿਰੋਧ ਉਹਦੇ ਤਹਿਤ ਮਾਨਯੋਗ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੇ ਦੇਸ਼ਾ ਨਿਰਦੇਸ਼ ਏ ਸਦਾਹਰਪਾਲ ਸਿੰਘ ਕੇਡੀਐਸਪੀ 2 ਏਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਛਾਟਾ ਮਿਸਟਰ ਵਿਨੋਦ ਕੁਮਾਰ ਇਹਨਾਂ ਨੇ ਆਪਣਾ ਅਸੀਂ ਇੱਕ ਡਰਗ ਫੈਡਲਰ ਦੀ ਫੋਟੋ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹਦਾ ਨਾਮ ਹੈ ਸੰਦੀਪ ਸਿੰਘ ਲਾਇਸ ਲਾਡੀ ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਿਡ ਕੋਠੀ ਢਾਈ ਜਾ ਰਹੀ ਹੈ ਤੇ ਜਦੋਂ ਅਸੀਂ ਸੰਪਤਾ ਚ ਲਈ ਡਰਗ ਪੈਟਲਰ ਦੀ ਕੋਠੀ ਹੈ ਤੇ ਅਸੀਂ ਆਪ ਖੁਦ ਮੌਕੇ ਤੇ ਮੈਂ ਆਇਆ ਤੇ ਨਾਲ ਅਫਸਰ ਸੀਨੀਅਰ ਅਫਸਰ ਆਇਆ ਤੇ ਇਹ ਜਿਹੜਾ ਸੰਦੀਪ ਸਿੰਘ ਰਾਇਸ ਲਾਡੀ ਹੈ ਇਹਦੇ ਤੇ ਨੌ ਪਰਚੇ ਹੈਗੇ ਆ ਤਿੰਨ ਐਨਡੀਪੀਐਸ ਦੇ ਨੇ ਤਿੰਨ ਆਬਜੈਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਆ ਲੜਾਈ ਝਗੜੇ ਦੇ ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਛਾਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਬਾਕੀ ਕੁਈ اسلامਾਬਾਦ ਤੇ ਇੱਕ ਦੋ ਪਰਚੇ ਹੋਰ ਥਾਣੇ ਦੇ ਹੈਗੇ ਆ ਤੇ ਇਹ 2022 ਤੋਂ ਕੰਮ ਕਰ ਰਿਹਾ ਤੇ ਫਿਲਹਾਲ ਹੈ ਅੰਮ੍ਰਿਤਸਰ ਜਿਹੜੀ ਸੈਂਟਰਲ ਜੇਲ ਹੈ ਉਥੇ ਬੰਦ ਹੈਗਾ ਤੇ ਆਪਣਾ ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਹੈ ਕਿ ਇਹਦੇ ਨਾਲ ਜਿਹਨੇ ਹੋਰ ਵੀ ਇਹਦੇ ਜਿਹੜੇ ਕੰਪਲੈਕਸ ਹੈਗੇ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕ ਜਿਵੇਂ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੇਗਾ ਕਿ ਸੱਜਣ ਸਰ ਪ੍ਰੋਪਰਟੀ ਤੋਂ ਤੇ ਕਾਰਵਾਈ ਕੀਤੀ ਗਈ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਨੋਟਿਸ ਨਹੀਂ ਪਹਿਲਾਂ ਕੋਈ ਪ੍ਰਵਾਨ ਕੀਤਾ ਗਿਆ ਪ੍ਰਸ਼ਾਸਨ ਦੇ ਵੀ ਦੇਖੋ ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਤਾਂ ਉਹਨਾਂ ਨੇ ਦੇਣਾ ਸੀ ਸਾਡੇ ਕੋਲ ਤਾਂ ਪੁਲਿਸ ਹੈਲਪ ਮਹੱਈਆ ਰਾਨੂ ਉਹਨਾਂ ਨੇ ਚੱਕੀ ਲਿਖੀ ਸੀ ਤੇ ਜਦੋਂ ਮੇਰੇ ਤੇ ਗੱਲ ਪਹੁੰਚੀ ਕਿ ਡਰੈਕਟ ਪੈਲਰ ਵੀ ਤੇ ਮੈਂ ਆਪ ਸਰਪ੍ਰਾਈਜ਼ ਕਰਨਾ ਸਰ ਐਸੀ ਪ੍ਰੋਪਰਟੀ ਹੋਰ ਵੀ ਕੋਈ ਹੈ ਜਾਂਚ ਹੋਈ ਹੈ ਕਿ ਇਹੀ ਇਕੱਲੀ ਨਹੀਂ ਹਾਲੇ ਤੱਕ ਇਕੱਲੀ ਹੈ ਜੀ ਜੋ ਸਰ ਜੋ ਪਤਾ ਚੱਲਿਆ ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਸੰਪਰਕ ਹੈ ਠੀਕ ਹੈ ਸਰ